ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਡੇ Lok rang channel ਤੇ ਸਵਾਗਤ ਹੈ। ਇਹ ਕਹਾਣੀ ਹਰਦੇਵ ਸਿੰਘ ਨਾਂ ਦੇ ਇੱਕ ਆਦਮੀ ਦੀ ਹੈ। ਹਰਦੇਵ ਸਿੰਘ ਬੜਾ ਸੋਹਣਾ ਸੁਨੱਖਾ, ਉੱਚਾ ਲੰਮਾ ਗੱਭਰੂ ਸੀ। ਉਹ ਬਹੁਤ ਜ਼ਿਆਦਾ ਜ਼ਮੀਨ ਜਾਇਦਾਦ ਦਾ ਮਾਲਕ ਸੀ। ਉਸ ਦੇ ਚਾਚੇ ਵੱਲੋਂ ਇੱਕ ਰਿਸ਼ਤਾ ਲਿਆਂਦਾ ਜਾਂਦਾ ਹੈ, ਜੋ ਹਰਦੇਵ ਸਿੰਘ ਦੇ ਬਾਪੂ ਨੂੰ ਕਿਹਾ ਜਾਂਦਾ ਹੈ ਕਿ ਕੁੜੀ ਬਹੁਤ ਸੋਹਣੀ ਸੁਨੱਖੀ ਹੈ, ਮੈਂ ਹਰਦੇਵ ਸਿੰਘ ਵਾਸਤੇ ਰਿਸ਼ਤਾ ਲੈ ਕੇ ਆਇਆ ਹਾਂ। ਹਰਦੇਵ ਸਿੰਘ ਦਾ ਬਾਪੂ ਚਾਚੇ ਨਾਲ ਜਾ ਕੇ ਕੁੜੀ ਦੇਖ ਆਉਂਦਾ ਹੈ। ਇਸੇ ਤਰ੍ਹਾਂ ਹਰਦੇਵ ਸਿੰਘ ਦਾ ਵਿਆਹ ਹੋ ਜਾਂਦਾ ਹੈ। ਵਿਆਹ ਬਹੁਤ ਧੂਮ-ਧਾਮ ਨਾਲ ਹੁੰਦਾ ਹੈ। ਹੁਣ ਸਾਰੇ ਰਿਸ਼ਤੇਦਾਰ ਜਾ ਚੁੱਕੇ ਸੀ। ਹਰਦੇਵ ਸਿੰਘ ਜਦ ਪਹਿਲੀ ਵਾਰ ਆਪਣੀ ਪਤਨੀ ਸੁੱਖੋ ਦਾ ਘੁੰਡ ਚੱਕਦਾ ਹੈ ਤਾਂ ਉਹ ਦੇਖਦਾ ਹੀ ਰਹਿ ਜਾਂਦਾ ਹੈ। ਸੁੱਖੋ ਬਹੁਤ ਸੋਹਣੀ ਸੁਨੱਖੀ ਕੁੜੀ ਸੀ। ਹੁਣ ਹਰਦੇਵ ਸਿੰਘ ਦੀ ਜ਼ਿੰਦਗੀ ਬਹੁਤ ਸੋਹਣੇ ਤਰੀਕੇ ਨਾਲ ਬੀਤ ਰਹੀ ਸੀ। ਇਸੇ ਤਰ੍ਹਾਂ ਸਮਾਂ ਬੀਤਦਾ ਗਿਆ। ਹੁਣ ਹਰਦੇਵ ਸਿੰਘ ਦੇ ਵਿਆਹ ਨੂੰ 6 ਕੁ ਮਹੀਨੇ ਹੋ ਚੁੱਕੇ ਸਨ। ਹਰਦੇਵ ਸਿੰਘ ਨੂੰ ਸੁੱਖੋ ਵੱਲੋਂ ਇੱਕ ਖੁਸ਼ਖਬਰੀ ਦਿੱਤੀ ਗਈ। ਸਮਾਂ ਬੀਤਦਾ ਗਿਆ। ਹਰਦੇਵ ਸਿੰਘ ਦੇ ਘਰ ਬੇਟੇ ਨੇ ਜਨਮ ਲਿਆ। ਜਦੋਂ ਉਸਦੇ ਬੇਟੇ ਹਰਮੀਤ ਦਾ ਜਨਮ ਹੋਇਆ ਤਾਂ ਹਰਮੀਤ ਦੇ ਪੈਦਾ ਹੋਣ ਤੋਂ ਬਾਅਦ ਕੁਝ ਘੰਟੇ ਬਾਅਦ ਸੁੱਖੋ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੀ ਸੀ। ਉਸ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਇਸੇ ਤਰ੍ਹਾਂ ਦਿਨ ਬੀਤਦੇ ਗਏ। ਹਰਦੇਵ ਹੁਣ ਸੁੱਖੋ ਦੀਆਂ ਯਾਦਾਂ ਸਹਾਰੇ ਆਪਣੇ ਆਪ ਨੂੰ ਸੰਭਾਲ ਲਿਆ। ਉਹ ਆਪਣੇ ਪੁੱਤ ਹਰਮੀਤ ਦਾ ਬਹੁਤ ਖਿਆਲ ਰੱਖਦਾ, ਪਰ ਸੁੱਖੋ ਦੀ ਕਮੀ ਕੌਣ ਪੂਰੀ ਕਰ ਸਕਦਾ ਸੀ? ਹਰਮੀਤ ਜਦ 6 ਸਾਲ ਦਾ ਹੋ ਗਿਆ, ਹੁਣ ਉਸ ਨੂੰ ਥੋੜ੍ਹੀ ਸਮਝ ਆ ਚੁੱਕੀ ਸੀ। ਉਹ ਉਸ ਤੋਂ ਆਪਣੀ ਮੰਮੀ ਬਾਰੇ ਪੁੱਛਦਾ। ਹਰਦੇਵ ਵੱਲੋਂ ਕਹਿ ਦਿੱਤਾ ਜਾਂਦਾ ਕਿ ਤੇਰੀ ਮੰਮੀ ਬਾਹਰ ਗਈ ਹੈ। ਹਰਦੇਵ ਦੇ ਬਾਪੂ ਬੇਬੇ ਵੱਲੋਂ ਹਰਦੇਵ ਨੂੰ ਦੂਸਰੇ ਵਿਆਹ ਲਈ ਜ਼ੋਰ ਪਾਇਆ ਜਾਂਦਾ, ਪਰ ਹਰਦੇਵ ਇਸ ਗੱਲ ਨੂੰ ਰਾਜ਼ੀ ਨਹੀਂ ਸੀ। ਇਸੇ ਤਰ੍ਹਾਂ ਸਮਾਂ ਲੰਘਦਾ ਗਿਆ ਤਾਂ ਹਰਦੇਵ ਦੀ ਬੇਬੇ ਬਿਮਾਰ ਰਹਿਣ ਲੱਗੀ। ਫਿਰ ਇੱਕ ਦਿਨ ਰੱਬ ਦੇ ਸੱਦੇ ਅਨੁਸਾਰ ਬੇਬੇ ਉਹਨੂੰ ਛੱਡ ਕੇ ਜਾ ਚੁੱਕੀ ਸੀ। ਹੁਣ ਹਰਦੇਵ ਤਾਂ ਉਸ ਤੋਂ ਵੀ ਔਖਾ ਹੋ ਗਿਆ ਸੀ। ਹੁਣ ਹਰਮੀਤ ਵੀ ਸਕੂਲ ਨਾ ਜਾ ਪਾਉਂਦਾ। ਫਿਰ ਹਰਦੇਵ ਦੀ ਇੱਕ ਭੂਆ ਸੀ, ਜੋ ਕਿ ਇਕੱਲੀ ਰਹਿੰਦੀ ਸੀ। ਉਸ ਦਾ ਕੋਈ ਬੱਚਾ ਨਹੀਂ ਸੀ। ਹਰਦੇਵ ਨੇ ਫੈਸਲਾ ਕੀਤਾ ਕਿ ਉਹ ਭੂਆ ਨੂੰ ਆਪਣੇ ਕੋਲ ਲੈ ਆਵੇਗਾ। ਹਰਦੇਵ ਹੁਣ ਭੂਆ ਨੂੰ ਆਪਣੇ ਕੋਲ ਲੈ ਆਇਆ। ਹੁਣ ਹਰਦੇਵ ਦੀ ਭੂਆ ਨੇ ਉਹਨਾਂ ਦੇ ਘਰ ਨੂੰ ਚੰਗੀ ਤਰ੍ਹਾਂ ਸਾਂਭ ਲਿਆ। ਹਰਦੇਵ ਦੀ ਭੂਆ ਨੇ ਘਰ ਨੂੰ ਤਾਂ ਸਾਂਭ ਲਿਆ, ਪਰ ਹਰਮੀਤ ਦਾ ਔਖਾ ਹੋ ਗਿਆ। ਹਰਦੇਵ ਵੱਲੋਂ ਹਰਮੀਤ ਨੂੰ ਸਾਂਭਿਆ ਤਾਂ ਜਾਂਦਾ, ਪਰ ਜਿਸ ਤਰ੍ਹਾਂ ਹਰਮੀਤ ਦੀ ਦਾਦੀ ਉਸ ਨੂੰ ਸਾਂਭਦੀ, ਉਹ ਨਾ ਕਰ ਪਾਉਂਦਾ। ਫਿਰ ਹਰਦੇਵ ਦੇ ਬਾਪੂ ਵੱਲੋਂ ਜ਼ੋਰ ਪਾਇਆ ਗਿਆ। ਹਰਦੇਵ ਦੂਸਰੇ ਵਿਆਹ ਲਈ ਮੰਨ ਗਿਆ।
ਹਰਦੇਵ ਦਾ ਇੱਕ ਦੋਸਤ ਸੀ ਜਿਸ ਦਾ ਨਾਮ ਮਨਜੀਤ ਸੀ। ਇੱਕ ਦਿਨ ਉਹ ਹਰਦੇਵ ਦੇ ਘਰ ਆਇਆ ਤਾਂ ਉਸਨੇ ਕਿਹਾ ਕਿ ਹਰਦੇਵ, ਤੈਨੂੰ ਵਿਆਹ ਕਰਾ ਲੈਣਾ ਚਾਹੀਦਾ ਹੈ। ਪਰ ਹਰਦੇਵ ਦਾ ਮਨ ਅਜੇ ਵੀ ਨਹੀਂ ਮੰਨ ਰਿਹਾ ਸੀ। ਹਰਦੇਵ ਦੇ ਬਾਪੂ ਨੇ ਕਿਹਾ ਕਿ ਤੇਰੇ ਤੱਕ ਵਿੱਚ ਕੋਈ ਕੁੜੀ ਹੈ, ਗਰੀਬ ਘਰ ਦੀ ਹੋਵੇ, ਮੈਂ ਹਰਦੇਵ ਦਾ ਵਿਆਹ ਕਰਨਾ ਚਾਹੁੰਦਾ ਹਾਂ। ਫਿਰ ਮਨਜੀਤ ਆਪਣੇ ਘਰ ਆਉਂਦਾ ਹੈ ਤਾਂ ਆਪਣੀ ਪਤਨੀ ਕੋਲ ਗੱਲ ਕਰਦਾ ਹੈ ਕਿ ਹਰਦੇਵ ਦੇ ਬਾਪੂ ਨੇ ਅੱਜ ਮੈਨੂੰ ਉਸ ਦੇ ਵਿਆਹ ਬਾਰੇ ਕਿਹਾ ਹੈ। ਮਨਜੀਤ ਤੇ ਨਸੀਬ ਗੱਲਾਂ ਕਰ ਰਹੇ ਹੁੰਦੇ ਹਨ ਤਾਂ ਮਨਜੀਤ ਵੱਲੋਂ ਕਿਹਾ ਜਾਂਦਾ ਹੈ ਕਿ ਤੇਰੀ ਮਾਸੀ ਦੀ ਬੇਟੀ ਦਾ ਰਿਸ਼ਤਾ ਕਿਤੇ ਨਹੀਂ? ਮਨਜੀਤ ਕਹਿੰਦਾ ਹੈ ਕਿ ਜੇ ਉਸ ਦਾ ਰਿਸ਼ਤਾ ਹਰਦੇਵ ਨੂੰ ਕਰਾ ਦਿੱਤਾ ਜਾਵੇ ਤਾਂ ਨਸੀਬ ਕਹਿੰਦੀ ਹੈ, ਇਸ ਗੱਲ ਵਿੱਚ ਕੋਈ ਹਰਜ ਵੀ ਕੀ ਹੈ, ਹੁਣ ਉਸ ਦੀ ਉਮਰ ਨਹੀਂ ਰਹੀ ਕਿ ਕੁਆਰੇ ਲੜਕੇ ਨਾਲ ਵਿਆਹ ਕਰਵਾਉਣ ਦੀ। ਮਨਜੀਤ ਵੱਲੋਂ ਕਿਹਾ ਜਾਂਦਾ ਹੈ ਕਿ ਤੂੰ ਮਾਸੀ ਨੂੰ ਪੁੱਛੀਂ। ਨਸੀਬ ਜਦ ਜਾਂਦੀ ਹੈ ਤਾਂ ਆਪਣੀ ਮਾਸੀ ਨੂੰ ਪੁੱਛਦੀ ਹੈ ਤਾਂ ਮਾਸੀ ਵੱਲੋਂ ਕਿਹਾ ਜਾਂਦਾ ਹੈ, ਮੈਨੂੰ ਕੋਈ ਇਤਰਾਜ਼ ਨਹੀਂ, ਜੇਕਰ ਉਸ ਦਾ ਇੱਕ ਬੱਚਾ ਵੀ ਹੈ ਤਾਂ ਕੋਈ ਗੱਲ ਨਹੀਂ। ਮਾਸੀ ਵੱਲੋਂ ਕਿਹਾ ਜਾਂਦਾ ਹੈ ਕਿ ਅੱਜ ਹਰਪ੍ਰੀਤ ਦਾ ਬਾਪੂ ਹੁੰਦਾ ਤਾਂ ਇਸ ਦਾ ਫਿਕਰ ਕਦੋਂ ਦਾ ਲਾਹ ਦੇਣਾ ਸੀ। ਹਰਪ੍ਰੀਤ ਵਿਆਹ ਦੀ ਉਮਰ ਤੋਂ ਕਿਤੇ ਜ਼ਿਆਦਾ ਹੋ ਚੁੱਕੀ ਸੀ। ਮਾਸੀ ਨੇ ਨਸੀਬ ਨੂੰ ਕਿਹਾ, ਲੰਮੇ ਸਾਹ ਲੈਂਦੇ ਹੋਏ, ਜਿੱਦਾਂ ਤੈਨੂੰ ਸਹੀ ਲੱਗਦਾ ਹੈ, ਤੂੰ ਤੇ ਮਨਜੀਤ ਵੇਖ ਲਵੋ। ਫਿਰ ਇੱਕ ਦਿਨ ਤੈਅ ਕੀਤਾ ਜਾਂਦਾ ਹੈ, ਸ਼ਹਿਰ ਵਾਲੇ ਘਰ ਵਿੱਚ ਪਿੰਡੋਂ ਹਰਦੇਵ ਨੂੰ ਬੁਲਾਇਆ ਜਾਂਦਾ ਹੈ ਅਤੇ ਹਰਪ੍ਰੀਤ ਨੂੰ ਵੀ। ਦੋਨਾਂ ਨੂੰ ਬਿਠਾ ਕੇ ਉਸ ਟਾਈਮ ਇਕੱਲੇ ਵਿੱਚ ਗੱਲ ਕਰਨ ਨੂੰ ਦਿੱਤਾ ਜਾਂਦਾ ਹੈ। ਹਰਦੇਵ ਵੱਲੋਂ ਇੱਕ ਸ਼ਰਤ ਰੱਖੀ ਜਾਂਦੀ ਹੈ ਕਿ ਉਹ ਕੋਈ ਬੱਚਾ ਨਹੀਂ ਲਵੇਗਾ। ਹਰਦੇਵ ਹਰਪ੍ਰੀਤ ਨੂੰ ਕਹਿੰਦਾ ਹੈ ਕਿ ਵਿਆਹ ਨੂੰ ਮੈਂ ਆਪਣੇ ਬੱਚੇ ਲਈ ਕਰ ਰਿਹਾ ਹਾਂ। ਹੁਣ ਹਰਪ੍ਰੀਤ ਵੱਲੋਂ ਕਿਹਾ ਜਾਂਦਾ ਹੈ ਕਿ ਮੇਰੀ ਵੀ ਇੱਕ ਸ਼ਰਤ ਹੈ। ਹਰਦੇਵ ਕਹਿੰਦਾ ਹੈ, ਦੱਸੋ। ਹਰਪ੍ਰੀਤ ਕਹਿੰਦੀ ਹੈ ਕਿ ਮੈਂ ਆਪਣਾ ਵਿਆਹ ਬੜੀ ਸਾਦਗੀ ਨਾਲ ਕੀਤਾ ਜਾਵੇਗਾ ਅਤੇ ਵਿਆਹ ਟਾਈਮ ਤੁਸੀਂ ਹਰਮੀਤ ਨੂੰ ਨਾਲ ਨਹੀਂ ਲੈ ਕੇ ਆਓਗੇ, ਮੈਂ ਖੁਦ ਜਾ ਕੇ ਉਸ ਨੂੰ ਮਿਲਾਂਗੀ। ਨਸੀਬ ਦੀਦੀ ਵੱਲੋਂ ਦੱਸਿਆ ਗਿਆ ਹੈ ਕਿ ਤੁਸੀਂ ਕਹਿੰਦੇ ਹੋ ਕਿ ਤੇਰੀ ਮੰਮੀ ਬਾਹਰ ਗਈ ਹੈ, ਜਲਦੀ ਆ ਜਾਵੇਗੀ। ਇਹ ਸੁਣ ਕੇ ਹਰਦੇਵ ਮੁਸਕਰਾ ਪੈਂਦਾ ਹੈ। ਫਿਰ ਕੁਝ ਦਿਨਾਂ ਬਾਅਦ ਤਰੀਕ ਪੱਕੀ ਕੀਤੀ ਜਾਂਦੀ ਹੈ ਤੇ ਸਾਦਗੀ ਨਾਲ ਵਿਆਹ ਕਰ ਦਿੱਤਾ ਜਾਂਦਾ ਹੈ। ਹਰਦੇਵ ਰਾਤ ਨੂੰ ਵਿਆਹ ਕੇ ਘਰ ਲੈ ਆਉਂਦਾ ਹੈ। ਇਸ ਗੱਲ ਬਾਰੇ ਬਾਪੂ ਜੀ ਨੂੰ ਤਾਂ ਪਤਾ ਹੁੰਦਾ ਹੈ, ਪਰ ਭੂਆ ਨੂੰ ਪਤਾ ਨਹੀਂ ਸੀ। ਭੂਆ ਨੇ ਕਿਹਾ, ਹਰਮੀਤ ਵਾਸਤੇ ਮਤਰੇਈ ਮਾਂ ਲੈ ਆਇਆ ਏਂ, ਮਤਰੇਈਆਂ ਤਾਂ ਮਤਰੇਈਆਂ ਹੁੰਦੀਆਂ ਹਨ। ਭੂਆ ਰੋਣ ਲੱਗਦੀ ਹੈ। ਹਰਦੇਵ ਕਹਿੰਦਾ ਹੈ, ਭੂਆ ਚੁੱਪ ਕਰ, ਇਹ ਸਾਰਾ ਕੁਝ ਮੈਂ ਬਾਪੂ ਦੀ ਖੁਸ਼ੀ ਅਤੇ ਆਪਣੇ ਬੇਟੇ ਹਰਮੀਤ ਦੇ ਲਈ ਕੀਤਾ ਹੈ। ਰਾਤ ਜਦੋਂ ਹਰਦੇਵ ਹਰਪ੍ਰੀਤ ਨੂੰ ਲੈ ਕੇ ਆਉਂਦਾ ਹੈ ਤਾਂ ਘਰ ਆਉਂਦਿਆਂ ਨੂੰ ਹਰਮੀਤ ਸੁੱਤਾ ਪਿਆ ਹੁੰਦਾ ਹੈ। ਹਰਪ੍ਰੀਤ ਰਾਤ ਨੂੰ ਉਸ ਨਾਲ ਸੌਂ ਜਾਂਦੀ ਹੈ। ਹਰਮੀਤ ਜਦੋਂ ਸਵੇਰੇ ਉੱਠਦਾ ਹੈ ਤਾਂ ਦੇਖਦਾ ਹੈ ਕਿ ਹਰਪ੍ਰੀਤ ਉਸ ਦੇ ਨਾਲ ਪਈ ਹੁੰਦੀ ਹੈ। ਨਿੱਕਾ ਜਿਹਾ ਹਰਮੀਤ ਹੁਣ ਕਹਿੰਦਾ ਹੈ, ਡੈਡੀ, ਮੰਮੀ ਨੂੰ ਤੁਸੀਂ ਲੈ ਆਏ? ਹੁਣ ਹਰਪ੍ਰੀਤ ਵੀ ਉਸ ਨੂੰ ਆਪਣੇ ਗਲ ਨਾਲ ਲਾ ਲੈਂਦੀ ਹੈ, ਕਹਿੰਦੀ ਹੈ ਕਿ ਹਾਂ, ਮੈਂ ਆ ਗਈ।
ਹਰਪ੍ਰੀਤ ਉਸ ਦੇ ਲਈ ਆਉਣ ਲੱਗਿਆਂ ਖਿਡੌਣੇ ਲੈ ਕੇ ਆਈ ਸੀ, ਉਸ ਨੂੰ ਦਿੰਦੀ ਹੈ। ਇਹ ਦੇਖ ਕੇ ਹਰਦੇਵ ਵੀ ਬਹੁਤ ਖੁਸ਼ ਹੁੰਦਾ ਹੈ। ਹੁਣ ਬੱਚੇ ਦੀ ਦੇਖਭਾਲ ਬਹੁਤ ਵਧੀਆ ਹੋ ਰਹੀ ਹੁੰਦੀ ਹੈ। ਉਹ ਟਾਈਮ ਸਿਰ ਸਕੂਲ ਜਾਂਦਾ ਹੈ ਅਤੇ ਘਰ ਵੀ ਸਭ ਕੁਝ ਵਧੀਆ ਚੱਲ ਰਿਹਾ ਹੁੰਦਾ ਹੈ, ਪਰ ਭੂਆ ਨੂੰ ਇਹ ਚੰਗਾ ਨਹੀਂ ਲੱਗਦਾ। ਜਦੋਂ ਦੀ ਹਰਪ੍ਰੀਤ ਘਰੇ ਆਈ ਸੀ ਤਾਂ ਉਸਨੇ ਉਸ ਨਾਲ ਵੈਰ ਜਿਹਾ ਪਾਲ ਲਿਆ ਸੀ। ਇੱਕ ਦਿਨ ਹਰਦੇਵ ਖੇਤਾਂ ਵਿੱਚ ਗਿਆ ਹੁੰਦਾ ਹੈ। ਹਰਪ੍ਰੀਤ ਬੈਠੀ ਸਬਜ਼ੀ ਕੱਟ ਰਹੀ ਹੁੰਦੀ ਹੈ ਤਾਂ ਹਰਮੀਤ ਸਾਈਕਲ ਚਲਾ ਰਿਹਾ ਹੁੰਦਾ ਹੈ। ਹਰਮੀਤ ਜਦੋਂ ਸਾਈਕਲ ਚਲਾ ਰਿਹਾ ਹੁੰਦਾ ਹੈ ਤਾਂ ਹਰਮੀਤ ਸਾਈਕਲ ਤੋਂ ਡਿੱਗ ਜਾਂਦਾ ਹੈ। ਹਰਮੀਤ ਦਾ ਸਿਰ ਜਾ ਕੇ ਗਮਲੇ ਨਾਲ ਵੱਜਦਾ ਹੈ। ਹਰਮੀਤ ਦੇ ਸਿਰ ਵਿੱਚੋਂ ਖੂਨ ਵਗਣ ਲੱਗਦਾ ਹੈ। ਇਹ ਦੇਖ ਕੇ ਹਰਪ੍ਰੀਤ ਭੱਜ ਕੇ ਆਉਂਦੀ ਹੈ। ਹਰਪ੍ਰੀਤ ਹੁਣ ਬਹੁਤ ਜ਼ਿਆਦਾ ਡਰ ਜਾਂਦੀ ਹੈ। ਹਰਮੀਤ ਦੇ ਸਿਰ ਵਿੱਚੋਂ ਖੂਨ ਨਿਕਲ ਰਿਹਾ ਹੁੰਦਾ ਹੈ। ਹਰਪ੍ਰੀਤ ਭੂਆ ਨੂੰ ਆਵਾਜ਼ਾਂ ਮਾਰਦੀ ਹੈ, ਭੂਆ ਜੀ। ਭੂਆ ਆਉਂਦੀ ਹੈ ਤੇ ਕਹਿੰਦੀ ਹੈ ਕਿ ਹਰਦੇਵ ਨੂੰ ਤੇ ਬਾਪੂ ਨੂੰ ਖੇਤੋਂ ਲੈ ਆਵੋ, ਮੈਂ ਹਰਮੀਤ ਨੂੰ ਲੈ ਕੇ ਪਿੰਡ ਵਿੱਚ ਡਾਕਟਰ ਕੋਲ ਜਾਂਦੀ ਹਾਂ। ਭੂਆ ਖੇਤ ਪਹੁੰਚਦੀ ਹੈ। ਜਦ ਇਹ ਗੱਲ ਦਾ ਪਤਾ ਹਰਦੇਵ ਨੂੰ ਲੱਗਦਾ ਹੈ, ਉਹ ਬਹੁਤ ਜ਼ਿਆਦਾ ਡਰ ਜਾਂਦਾ ਹੈ ਉਸ ਦਾ, ਕਿਉਂਕਿ ਉਹ ਦੋ ਅਣਹੋਣੀਆਂ ਉਸ ਦੇ ਘਰ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਡਰ ਚੁੱਕਿਆ ਸੀ। ਫਿਰ ਭੱਜ ਕੇ ਡਾਕਟਰ ਕੋਲ ਜਾਂਦਾ ਹੈ। ਡਾਕਟਰ ਹਰਮੀਤ ਦੇ ਪੱਟੀ ਲਾ ਚੁੱਕਿਆ ਸੀ। ਫਿਰ ਹਰਦੇਵ ਹਰਮੀਤ ਨੂੰ ਚੁੱਕ ਕੇ ਘਰ ਲੈ ਆਉਂਦਾ ਹੈ। ਹਰਪ੍ਰੀਤ ਹਰਮੀਤ ਦੇ ਕੋਲ ਹੀ ਬੈਠੀ ਰਹਿੰਦੀ ਹੈ। ਹਰਦੇਵ ਬਹੁਤ ਜ਼ਿਆਦਾ ਗੁੱਸੇ ਵਿੱਚ ਹੁੰਦਾ ਹੈ। ਹਰਪ੍ਰੀਤ ਨੂੰ ਕਹਿੰਦਾ ਹੈ, ਤੂੰ ਜਾ ਕੇ ਸੌਂ ਜਾ, ਮੈਂ ਇਸ ਕੋਲ। ਹਰਪ੍ਰੀਤ ਚਲੀ ਜਾਂਦੀ ਹੈ, ਪਰ ਭੂਆ ਤੇ ਹਰਦੇਵ ਉੱਥੇ ਹੀ ਬੈਠੇ ਰਹਿੰਦੇ ਹਨ। ਸਵੇਰ ਹੋਣ ਤੇ ਭੂਆ ਹਰਦੇਵ ਨੂੰ ਕਹਿੰਦੀ ਹੈ, ਮੈਂ ਇਸ ਕੁੜੀ ਨੂੰ ਕਿੰਨੀ ਵਾਰ ਕਿਹਾ ਹੈ ਕਿ ਮੁੰਡੇ ਨਾਲ ਇਦਾਂ ਨਾ ਕਰਿਆ ਕਰ। ਭੂਆ ਕਹਿੰਦੀ, ਕੱਲ ਹਰਮੀਤ ਸਾਈਕਲ ਚਲਾ ਰਿਹਾ ਸੀ ਤਾਂ ਇਹ ਪਿੱਛੋਂ ਧੱਕਾ ਲਾ ਰਹੀ ਸੀ। ਇਹ ਧੱਕਾ ਲਾਈ ਗਈ ਲਾਈ ਗਈ, ਮੁੰਡੇ ਕੋਲੋਂ ਸਾਈਕਲ ਨਹੀਂ ਸੰਭਲਿਆ ਅਤੇ ਉਸ ਦੇ ਸਿਰ ਵਿੱਚ ਸੱਟ ਲੱਗ ਗਈ। ਇਹ ਸੁਣ ਹਰਦੇਵ ਗੁੱਸੇ ਨਾਲ ਲਾਲ ਪੀਲਾ ਹੋ ਜਾਂਦਾ ਹੈ। ਦੂਜੇ ਪਾਸੇ ਭੂਆ ਹਰਮੀਤ ਨੂੰ ਕਹਿੰਦੀ ਹੈ ਕਿ ਆਪਣੇ ਡੈਡੀ ਨੂੰ ਇਹ ਕਹਿਣਾ ਹੈ, ਤੈਨੂੰ ਸਾਈਕਲ ਤੋਂ ਹਰਪ੍ਰੀਤ ਨੇ ਧੱਕਾ ਦਿੱਤਾ ਹੈ, ਜੇਕਰ ਤੂੰ ਇਦਾਂ ਨਾ ਕਿਹਾ ਮੈਂ ਤੈਨੂੰ ਨਹਿਰ ਵਿੱਚ ਸਿੱਟ ਦੇਵਾਂਗੀ। ਹੁਣ ਹਰਮੀਤ ਵਿਚਾਰਾ ਡਰਿਆ ਹੋਇਆ ਉਸ ਨੂੰ ਹਰਦੇਵ ਦੇ ਪੁੱਛਣ ਤੇ ਇਹ ਗੱਲ ਕਹਿ ਦਿੱਤੀ। ਹਰਦੇਵ ਵੱਲੋਂ ਗੁੱਸੇ ਵਿੱਚ ਆ ਕੇ ਹਰਪ੍ਰੀਤ ਨੂੰ ਘਰੋਂ ਜਾਣ ਲਈ ਕਹਿ ਦਿੱਤਾ ਜਾਂਦਾ ਹੈ। ਉਹ ਹਰਦੇਵ ਨੂੰ ਪੁੱਛਦਾ ਹੈ ਕਿ ਡੈਡੀ, ਝੂਠ ਬੋਲਣ ਨਾਲ ਪਾਪ ਲੱਗਦਾ ਹੈ? ਹਰਦੇਵ ਉਸ ਨੂੰ ਕਹਿੰਦਾ ਹੈ, ਹਾਂਜੀ ਪੁੱਤ, ਝੂਠ ਬੋਲਣ ਨਾਲ ਬਹੁਤ ਵੱਡਾ ਪਾਪ ਲੱਗਦਾ ਹੈ। ਉਹ ਕਹਿੰਦਾ ਹੈ ਕਿ ਭੂਆ ਨੇ ਮੈਨੂੰ ਇੱਕ ਝੂਠ ਬੋਲਣ ਨੂੰ ਕਿਹਾ ਸੀ। ਹਰਦੇਵ ਪੁੱਛਦਾ ਹੈ ਤੇ ਹਰਮੀਤ ਕਹਿੰਦਾ ਹੈ, ਮੈਨੂੰ ਮੰਮੀ ਨੇ ਸਾਈਕਲ ਤੋਂ ਧੱਕਾ ਨਹੀਂ ਦਿੱਤਾ ਸੀ।
ਇਹ ਤਾਂ ਮੈਨੂੰ ਭੂਆ ਜੀ ਨੇ ਕਿਹਾ ਸੀ, ਨਹੀਂ ਤਾਂ ਮੈਂ ਤੈਨੂੰ ਨਹਿਰ ਵਿੱਚ ਸਿੱਟ ਦੇਵਾਂਗੀ। ਇਹ ਸੁਣ ਕੇ ਹਰਦੇਵ ਨੂੰ ਹੁਣ ਬਹੁਤ ਗੁੱਸਾ ਆਉਂਦਾ ਹੈ। ਹਰਮੀਤ ਹੁਣ ਰੋਣ ਲੱਗਦਾ ਹੈ। ਹਰਮੀਤ ਰੋਂਦਾ ਹੈ ਕਿ ਮੈਂ ਮੰਮੀ ਕੋਲ ਜਾਣਾ ਹੈ। ਹਰਦੇਵ ਉਸ ਨੂੰ ਚੁੱਪ ਕਰਵਾਉਂਦਾ ਹੈ। ਸਵੇਰ ਹੋਣ ਤੇ ਹਰਦੇਵ ਭੂਆ ਕੋਲ ਜਾਂਦਾ ਹੈ ਤੇ ਭੂਆ ਨੂੰ ਗੁੱਸੇ ਵਿੱਚ ਬੋਲਦਾ ਹੈ ਕਿ ਤੁਸੀਂ ਹਰਮੀਤ ਨੂੰ ਡਰਾਇਆ ਤੇ ਝੂਠ ਬੋਲਣ ਲਈ ਕਿਹਾ, ਇਹ ਤੁਸੀਂ ਕਿਉਂ ਕੀਤਾ? ਭੂਆ ਨਹੀਂ ਮੰਨਦੀ। ਹਰਦੇਵ ਦੇ ਗੁੱਸਾ ਕਰਨ ਤੇ ਭੂਆ ਦੱਸ ਦਿੰਦੀ ਹੈ ਕਿ ਜਿਸ ਦਿਨ ਦੀ ਉਹ ਹਰਪ੍ਰੀਤ ਘਰ ਵਿੱਚ ਆਈ ਹੈ, ਹਰਮੀਤ ਉਸ ਤੋਂ ਦੂਰ ਰਹਿਣ ਲੱਗਾ ਸੀ। ਉਹ ਮੇਰੇ ਕੋਲ ਨਹੀਂ ਸੀ, ਜ਼ਿਆਦਾ ਹਰਪ੍ਰੀਤ ਕੋਲ ਹੀ ਰਹਿੰਦਾ ਸੀ। ਇਸ ਕਰਕੇ ਮੈਨੂੰ ਗੁੱਸਾ ਆਇਆ ਤਾਂ ਮੈਂ ਉਸ ਨੂੰ ਝੂਠ ਬੋਲਣ ਲਈ ਕਿਹਾ, ਤੂੰ ਉਸ ਨੂੰ ਘਰੋਂ ਕੱਢ ਦੇਵੇਂਗਾ। ਹਰਦੇਵ ਹੁਣ ਆਪਣੇ ਮੱਥਾ ਫੜ ਕੇ ਬਹਿ ਜਾਂਦਾ ਹੈ। ਹਰਦੇਵ ਹੁਣ ਆਪਣੇ ਦੋਸਤ ਮਨਜੀਤ ਕੋਲ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਮੇਰੇ ਨਾਲ ਹਰਪ੍ਰੀਤ ਦੇ ਘਰ ਚੱਲ। ਮਨਜੀਤ ਕਹਿੰਦਾ ਹੈ, ਹੁਣ ਉੱਥੇ ਜਾ ਕੇ ਕੀ ਕਰਨਾ ਹੈ? ਤੂੰ ਆਪ ਹੀ ਤਾਂ ਉਸ ਨੂੰ ਘਰ ਤੋਂ ਕੱਢ ਦਿੱਤਾ ਹੈ, ਹੁਣ ਉਹ ਵਾਪਸ ਨਹੀਂ ਆਵੇਗੀ। ਹਰਦੇਵ ਕਹਿੰਦਾ ਹੈ, ਤੂੰ ਮੈਨੂੰ ਇੱਕ ਵਾਰ ਲੈ ਚੱਲ, ਮੈਂ ਉਸ ਨੂੰ ਆਪੇ ਮਨਾ ਲਵਾਂਗਾ। ਫਿਰ ਹਰਦੇਵ ਤੇ ਮਨਜੀਤ ਹਰਪ੍ਰੀਤ ਦੇ ਘਰ ਜਾਂਦੇ ਹਨ। ਹਰਦੇਵ ਹਰਪ੍ਰੀਤ ਨੂੰ ਕਹਿੰਦਾ ਹੈ, ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਗਲਤ ਸਮਝਿਆ। ਹਰਪ੍ਰੀਤ ਅੱਗੋਂ ਕਹਿੰਦੀ ਹੈ, ਮੈਂ ਤੇਰੇ ਨਾਲ ਨਹੀਂ ਜਾਵਾਂਗੀ। ਹਰਦੇਵ ਕਹਿੰਦਾ ਹੈ ਕਿ ਤੂੰ ਮੇਰੀ ਖਾਤਰ ਨਹੀਂ, ਹਰਮੀਤ ਦੀ ਖਾਤਰ ਹੀ ਘਰੇ ਚੱਲ। ਫਿਰ ਹਰਮੀਤ ਦਾ ਨਾਂ ਸੁਣ ਕੇ ਹਰਪ੍ਰੀਤ ਦੀਆਂ ਅੱਖਾਂ ਵਿੱਚ ਪਾਣੀ ਆ ਜਾਂਦਾ ਹੈ। ਹਰਪ੍ਰੀਤ ਹੁਣ ਰੋਣ ਲੱਗਦੀ ਹੈ। ਹਰਦੇਵ ਨੇ ਉਸ ਨੂੰ ਆਪਣੇ ਕੱਪੜੇ ਪਾਉਣ ਲਈ ਅਤੇ ਨਾਲ ਚੱਲਣ ਲਈ ਕਿਹਾ। ਇਸ ਤਰ੍ਹਾਂ ਹਰਦੇਵ ਹਰਪ੍ਰੀਤ ਨੂੰ ਘਰ ਲੈ ਆਇਆ। ਜਦੋਂ ਹਰਪ੍ਰੀਤ ਘਰ ਆਈ ਤਾਂ ਹਰਮੀਤ ਦੂਰੋਂ ਭੱਜ ਕੇ ਆ ਕੇ ਹਰਪ੍ਰੀਤ ਦੇ ਗਲ ਲੱਗ ਗਿਆ। ਹਰਪ੍ਰੀਤ ਵੀ ਉਸ ਨੂੰ ਗਲ ਨਾਲ ਲਾ ਕੇ ਰੋਣ ਲੱਗ ਗਈ। ਹਰਦੇਵ ਨੂੰ ਵੀ ਪਤਾ ਲੱਗ ਚੁੱਕਿਆ ਸੀ ਇਸ ਵਿੱਚ ਕਿੰਨੀ ਮਮਤਾ ਹੈ। ਧੰਨਵਾਦ ਜੀ।